ਖਨੌਰੀ ਬਾਰਡਰ ਤੋਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਇੱਕ ਤਸਵੀਰ ਉਹਨਾਂ ਦੀ ਟੀਮ ਸੋਸ਼ਲ ਮੀਡੀਆ ਤੇ ਸਾਂਝੀ ਕਰਦੇ ਨੇ ਤੇ ਨਾਲੋਂ ਨਾਲ ਲਿਖਦੇ ਨੇ ਕਿ ਡੱਲੇਵਾਲ ਸਾਹਿਬ ਹੋਰਾਂ ਦੀ ਜਿਹੜੀ ਸਿਹਤ ਦੀ ਸਥਿਤੀ ਹੈ ਉਹ ਵਿਗੜੀ ਹੋਈ ਹੈ। ਡੱਲੇਵਾਲ ਸਾਹਿਬ ਹੋਰਾਂ ਨੂੰ ਇੱਕ ਉਲਟੀ ਆਉਂਦੀ ਹੈ ਤੇ ਉਸ ਤੋਂ ਬਾਅਦ ਡੱਲੇਵਾਲ ਸਾਹਿਬ ਹੋਰੀਂ ਬੇਹੋਸ਼ ਹੋ ਜਾਂਦੇ ਨੇ। ਡੱਲੇਵਾਲ ਸਾਹਿਬ ਹੋਰ ਜਿਹੜੇ ਆਪਾਂ ਨੂੰ ਪਤਾ ਕਿ ਮਰਨ ਵਰਤ 'ਤੇ ਬੈਠੇ ਨੇ, 23-24 ਦਿਨ ਉਹਨਾਂ ਨੂੰ ਹੋ ਗਏ, ਮੰਗਾਂ ਨੇ ਉਹਨਾਂ ਦੀਆਂ, ਸਾਰੀ ਗੱਲਾਂ ਤੁਸੀਂ ਜਾਣਦੇ ਹੋ। ਪਰ ਉਸ ਤਸਵੀਰ ਤੋਂ ਬਾਅਦ Punjab ਦੇ ਵਿੱਚ ਇੱਕ ਨਮੋਸ਼ੀ ਦੇ ਹਾਲਾਤ ਬਣਦੇ ਨੇ ਕਿ ਆਖਰ ਐਡੀ ਵੱਡੀ ਵੀ ਕੀ ਗੱਲ ਹੈ ਕਿ ਸਰਕਾਰ ਮੀਟਿੰਗ ਦੇ ਲਈ ਨਹੀਂ ਸੱਦ ਸਕਦੀ। ਮੰਗਾਂ ਮੰਨਣੀਆਂ ਜਾਂ ਮੰਗਾਂ ਦੇ ਉੱਪਰ ਗੱਲਬਾਤ ਨੂੰ ਫਾਈਨਲ ਕਰਨਾ ਤਾਂ ਬਾਅਦ ਦੀ ਗੱਲ ਹੈ, ਘੱਟੋ ਘੱਟ ਕਿਸਾਨ ਆਗੂਆਂ ਦੇ ਨਾਲ ਟੇਬਲ ਦੇ ਉੱਪਰ ਬਹਿ ਕੇ ਕੋਈ ਗੱਲਬਾਤ ਤਾਂ ਹੋਵੇ। ਕੋਈ ਵੀ ਮੰਗ, ਕੋਈ ਵੀ ਚੀਜ਼ ਕਿਸੇ ਦੀ ਜਾਨ ਤੋਂ ਵੱਡੀ ਤਾਂ ਨਹੀਂ ਹੁੰਦੀ ਹੈਗੀ। ਤਾਂ ਇਹ ਸਭ ਕੁਛ ਉਦੋਂ ਹੋਇਆ ਜਦੋਂ ਜਗਜੀਤ ਸਿੰਘ ਡੱਲੇਵਾਲ ਹੋਰੀਂ ਉੱਥੇ ਜਿਹੜੇ ਲੋਕ ਉਹਨਾਂ ਨੂੰ ਉੱਥੇ ਮਿਲਣ ਜਾਂਦੇ ਨੇ ਅੰਦੋਲਨ ਦੇ ਵਿੱਚ, ਉਹਨਾਂ ਨੂੰ ਦੇਖਦੇ ਨੇ ਅਤੇ ਫਤਿਹ ਬੁਲਾਉਂਦੇ ਨੇ। ਅਤੇ ਉਸ ਤੋਂ ਬਾਅਦ ਅਗਲੀ ਖਬਰ ਨਾਲੋਂ ਨਾਲ ਲਵਾਂਗੇ, ਉਹ ਹੈਗੀ ਹੈ ਪੰਥਕ ਮਸਲੇ। ਦੇਖੋ ਕਿ ਪੰਥ ਦੇ ਮਸਲੇ ਲਗਾਤਾਰ ਜਿਹੜੇ ਪੰਥ ਦੇ ਆਪਣੇ ਆਪ ਨੂੰ ਰਹਿਬਰ ਸਮਝਦੇ ਨੇ ਉਹਨਾਂ ਦੇ ਹੀ, ਮਤਲਬ ਤੁਸੀਂ ਐਂ ਕਹਿ ਲਓ ਕਿ ਰਹਿਮੋ ਕਰਮ ਦੇ ਉੱਪਰ ਪਲ ਰਹੇ ਨੇ ਮਸਲੇ ਅਤੇ ਉਹਨਾਂ ਦੇ ਹੀ ਆਹ ਪੈਦਾ ਕੀਤੇ ਹੋਏ ਨੇ। ਹਰ ਰੋਜ਼ ਕੋਈ ਨਾ ਕੋਈ ਪੰਥਕ ਜਿਹੜਾ ਮਸਲਾ ਉਹ ਲੋਕਾਂ ਦਾ ਆ ਕੇ ਬੂਹਾ ਖੜਕਾਉਂਦਾ ਕਿ ਅੱਜ ਐਂ ਹੋਊਗਾ, ਅੱਜ ਐਂ ਨਹੀਂ, ਅੱਜ ਐਂ ਹੋਊਗਾ। ਅੱਜ ਕੱਲ੍ਹ Shiromani Akali Dal ਜਥੇਦਾਰ ਸਾਹਿਬ ਅਤੇ ਇਸ ਤੋਂ ਇਲਾਵਾ SGPC ਤਮਾਮ ਚੀਜ਼ਾਂ ਹੈਗੀਆਂ ਨੇ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਫੈਸਲਾ ਆਉਣਾ ਸੀ, ਫੈਸਲਾ ਆ ਗਿਆ। ਕੀ ਹੋਇਆ ਸਾਰਾ ਕੁਛ ਤੁਹਾਨੂੰ ਦੱਸਾਂਗੇ। ਬੜਾ ਕੁਛ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਚੱਲ ਰਿਹਾ। ਪਰਮਿੰਦਰ ਜੀ, ਸਭ ਤੋਂ ਪਹਿਲਾਂ ਡੱਲੇਵਾਲ ਸਾਹਿਬ ਦੀ ਗੱਲ ਕਰ ਲੈਂਦੇ ਹਾਂ। ਇੱਕ ਤਸਵੀਰ ਸੋਸ਼ਲ ਮੀਡੀਆ 'ਤੇ ਉਹਨਾਂ ਦੀ ਜਥੇਬੰਦੀ ਦੇ ਪੇਜ ਦੇ ਉੱਪਰ ਪਾਉਂਦੇ ਨੇ ਕਿ ਡੱਲੇਵਾਲ ਸਾਹਿਬ ਉਹਨਾਂ ਨੂੰ ਇੱਕ ਉਲਟੀ ਆਉਂਦੀ ਹੈ, ਉਸ ਤੋਂ ਬਾਅਦ ਬੇਹੋਸ਼ ਹੋ ਜਾਂਦੇ ਨੇ।
ਹਾਂ ਬਿਲਕੁਲ, ਸਟੇਜ ਦੇ ਉੱਤੇ ਜਾਣ ਤੋਂ ਤਾਂ ਪਹਿਲਾਂ ਵੀ ਰੋਕਿਆ ਹੋਇਆ ਸੀਗਾ। ਅੱਜ ਥੋੜ੍ਹੀ ਹੋਰ ਸਖਤਾਈ ਨਾਲ ਕਿਹਾ ਗਿਆ ਡਾਕਟਰਸ ਵੱਲੋਂ, ਜਿਹੜੇ ਚੈੱਕਅਪ ਕਰਨ ਆਈ ਸੀ ਟੀਮ, ਕਿ ਇਹਨਾਂ ਨੂੰ ਸਟੇਜ 'ਤੇ ਨਾ ਲੈ ਕੇ ਜਾਓ।
ਜੀ
ਲੇਕਿਨ ਕਿਸੇ ਨਾ ਕਿਸੇ ਤਰੀਕੇ ਨਾਲ ਜਦੋਂ ਸਟੇਜ 'ਤੇ ਗਏ ਆ ਤਾਂ ਤੁਰੰਤ ਜਾਂਦੇ ਹੀ ਉਹਨਾਂ ਨੂੰ ਇੱਕ ਜਿਵੇਂ ਸੁਣਨ 'ਚ ਆ ਰਿਹਾ ਕਿ ਇੱਕਦਮ ਉਲਟੀ ਵਗੈਰਾ ਆਉਂਦੀ ਹੈ ਅਤੇ ਨਾਲ ਦੀ ਨਾਲ ਬੇਹੋਸ਼ ਹੋ ਕੇ ਉਹ ਡਿੱਗ ਜਾਂਦੇ ਆ।
ਜੀ।
ਅਤੇ ਹਾਲਤ ਗੰਭੀਰ ਹੁੰਦੀ ਜਾ ਰਹੀ ਹੈ। ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ ਕਿ ਕੈਂਸਰ ਦੇ ਮਰੀਜ਼ ਹੈ ਕੁਛ ਤਾਂ, ਦੂਜਾ ਜਿਹੜੀ ਇਮਿਊਨਿਟੀ ਹੈਗੀ ਆ ਉਹ ਕਾਫੀ ਵੀਕ ਹੋ ਚੁੱਕੀ ਹੈ।
ਜੀ।
ਅਤੇ ਦਿਨ ਪ੍ਰਤੀ ਦਿਨ, ਦਿਨ ਪ੍ਰਤੀ ਦਿਨ ਕੀ ਪਲ ਪਲ ਜਿਹੜਾ ਹੈਗਾ ਹਾਲਾਤ ਜਿਹੜੀ ਉਹਨਾਂ ਦੀ ਸਰੀਰ ਦੀ ਹਾਲਤ ਹੈ ਜਾਂ ਕਹਿ ਲਓ ਸਰੀਰ ਦੀ ਸਥਿਤੀ ਹੈ, ਉਹ ਡਾਵਾਂ ਡੋਲ ਹੁੰਦੀ ਜਾ ਰਹੀ ਹੈ।
ਜੀ ਜੀ।
ਬੇਹੋਸ਼ੀ ਦੀ ਹਾਲਤ ਦੇ ਵਿੱਚ ਉਹਨਾਂ ਨੂੰ ਵਾਪਸ ਉਸ ਥਾਂ 'ਤੇ ਜਿੱਥੇ ਪਏ ਸੀ ਉੱਥੇ ਲਿਆਂਦਾ ਗਿਆ ਅਤੇ ਉੱਥੇ ਸਟੇਜ ਦੀ ਕਾਰਵਾਈ ਇੱਕਦਮ ਰੋਕ ਦਿੱਤੀ ਗਈ ਹੈ।
ਜੀ।
ਸਤਿਨਾਮ ਵਾਹਿਗੁਰੂ ਦਾ ਜਾਪ ਸ਼ੁਰੂ ਹੋ ਚੁੱਕਾ ਹੈ ਅਤੇ ਪ੍ਰਸ਼ਾਸਨ ਵੱਲੋਂ ਜਿਹੜਾ ਇੱਕ ਹੁਣ ਇੱਕਦਮ ਫੈਸਲਾ ਜਿਹੜਾ ਲਿਆ ਜਾ ਸਕਦਾ, ਜਿੱਥੇ ਉੱਥੇ ਨੇੜੇ ਤੇੜੇ ਹਵੇਲੀ ਹੈ ਕੋਈ, ਉਹਨੂੰ ਹਸਪਤਾਲ ਬਣਾਇਆ ਜਾ ਸਕਦਾ ਤਾਂ ਨਾਲ ਹੀ ਨਾਲ ਇਹਦੇ ਵਿੱਚ ਇੱਕ ਵੱਡੀ,
ਜੀ। ਉਹ ਸਾਹਮਣੇ ਉੱਥੇ ਧਰਨਾ ਲੱਗਿਆ ਹੋਇਆ, ਉਹਦੇ ਸਾਹਮਣੇ ਇੱਕ ਹੋਟਲ ਬਣਿਆ ਹੋਇਆ, ਇਹਨੂੰ ਹਵੇਲੀ ਹੈ ਜੀ ਉੱਥੇ।
ਹਾਂ ਉਹ ਟਾਈਪ ਕਹਿੰਦੇ ਆ ਕੋਈ, ਉਹਨੂੰ ਹਸਪਤਾਲ ਦੇ ਰੂਪ ਵਿੱਚ ਤਬਦੀਲ ਕੀਤਾ ਜਾਊਗਾ।
ਹੂੰ। ਜੀ।
ਇੱਕ ਵੱਡੀ ਖਬਰ ਇਹ ਵੀ ਹੈਗੀ ਨਾਲ ਇਹਨਾਂ ਦੀ ਸਿਹਤ ਨਾਲ ਜੁੜੀ ਹੈ ਜਾਂ ਸੰਘਰਸ਼ ਨਾਲ ਜੁੜੀ ਹੈ, ਕਹਿ ਲਓ ਕਿ ਸੁਪਰੀਮ ਕੋਰਟ ਨੇ ਅੱਜ ਫੇਰ ਇੱਕ ਤਲਖ ਜਿਹੜੀ ਕਹਿ ਲਓ ਸਖਤ ਬਿਆਨਬਾਜ਼ੀ ਕੀਤੀ ਹੈ। ਜਿਹੜਾ ਸੈਂਟਰ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀਗਾ ਸੁਪਰੀਮ ਕੋਰਟ ਦੇ ਵਿੱਚ ਕਿ ਡਾਕਟਰ ਕਹਿੰਦੇ ਆ ਕਿ ਉਹਨਾਂ ਦੀ ਹਾਲਤ ਸਥਿਰ ਹੈ, ਵੀ ਠੀਕ ਠਾਕ ਨੇ, ਕੋਈ ਘਬਰਾਉਣ ਵਾਲੀ ਗੱਲ ਨਹੀਂ।
ਜੀ। ਜੀ।
ਤਾਂ ਇਹਦੇ 'ਤੇ ਸਖਤੀ ਨਾਲ ਪੁੱਛ ਕੇ ਕੇਂਦਰ ਨੂੰ ਉਹ ਰਿਪੋਰਟ ਪੇਸ਼ ਕਰਨ ਨੂੰ ਕਿਹਾ। ਨਾਲੇ ਉਹ ਕਹਿੰਦੇ ਕਿ ਉਹ ਡਾਕਟਰ ਵੀ ਬਾਰੇ ਵੀ ਦੱਸੋ ਸਾਨੂੰ, ਜਿਹੜਾ ਡਾਕਟਰ ਤੁਹਾਨੂੰ ਇਹ ਕਹਿੰਦਾ ਕਿ 72 73 ਸਾਲ ਦਾ ਜਾਂ 75 ਸਾਲ ਦਾ ਬਜ਼ੁਰਗ ਪਿਛਲੇ 23 ਦਿਨਾਂ ਤੋਂ ਭੁੱਖ ਹੜਤਾਲ 'ਤੇ ਬੈਠਾ, ਮਰਨ ਵਰਤ 'ਤੇ ਬੈਠਾ ਅਤੇ ਉਹਦੀ ਹਾਲਤ ਸਥਿਰ ਹੈ, ਕੈਂਸਰ ਦਾ ਮਰੀਜ਼ ਹੈ, ਐਸਾ ਕਿਹੜਾ ਡਾਕਟਰ ਹੈ?
ਜੀ। ਜੀ। ਜੀ।
ਅਤੇ ਨਾਲ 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 ਜਿਹੜੀ ਇੱਕ ਹਫ਼ਤੇ ਦੀਆਂ ਰਿਪੋਰਟਸ ਜਿਹੜੀਆਂ, ਚਾਹੇ ਉਹ ਬਲੱਡ ਦੀਆਂ ਰਿਪੋਰਟਸ ਨੇ, ਚਾਹੇ ਕੈਂਸਰ ਸੰਬੰਧੀ ਨੇ, ਸਿਟੀ ਸਕੈਨ ਹੈ, ਉਹ ਰਿਪੋਰਟਸ ਵੀ ਤੁਰੰਤ ਮੰਗ ਲਈਆਂ ਸੁਪਰੀਮ ਕੋਰਟ ਨੇ ਔਰ ਸੈਂਟਰ ਨੂੰ ਕਿਹਾ ਕਿ ਉਹ ਗੱਲਬਾਤ ਲਈ ਸੱਦਾ ਦੇਵੇ।
ਜੀ। ਜੀ।
ਉਹਨਾਂ ਰਿਪੋਰਟਸ ਨਾਲ ਨਾਲ ਮੰਗੀਆਂ ਗਈਆਂ ਨੇ, ਕੱਲ੍ਹ ਨੂੰ ਫੇਰ ਸੁਣਵਾਈ ਹੈਗੀ ਹੈ। ਅਤੇ ਉਸ ਤੋਂ ਤੁਰੰਤ ਬਾਅਦ ਇਹ ਹਾਲਤ ਗੰਭੀਰ ਹੋਣ ਤੋਂ ਤੁਰੰਤ ਬਾਅਦ Punjab ਸਰਕਾਰ ਦਾ ਵੀ ਬਿਆਨ ਆ ਜਾਂਦਾ।
ਜੀ।
ਪਟਿਆਲਾ ਵਿਖੇ ਰੋਡ ਸ਼ੋਅ ਕਰ ਰਹੇ ਨੇ CM ਮਾਨ ਸਾਹਿਬ, ਉਹ ਪ੍ਰੈਸ ਨੂੰ ਕਹਿੰਦੇ ਨੇ ਕਿ ਸੈਂਟਰ ਗੌਰਮੈਂਟ ਨੂੰ ਜਿਹੜਾ ਹੈਗਾ ਕਿਸਾਨਾਂ ਨੂੰ ਤੁਰੰਤ ਬੁਲਾ ਕੇ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਮੰਗ ਮੰਨਣੀ ਚਾਹੀਦੀ ਹੈ, ਬੈਠ ਕੇ ਗੱਲਬਾਤ ਨਾਲ ਹੀ ਮਸਲੇ ਹੱਲ ਹੁੰਦੇ ਨੇ, ਜਿੱਦ ਨਾਲ ਜਿੱਦ ਛੱਡਣੀ ਚਾਹੀਦੀ ਹੈ, ਜਿੱਦ ਨਾਲ ਮਸਲਾ ਕੋਈ ਹੱਲ ਨਹੀਂ ਹੁੰਦਾ।
ਜੀ। ਜੀ। ਜੀ।
ਯਾਨੀ ਕਿ ਤੁਰੰਤ ਦੇਖਿਆ ਜਾ ਸਕਦਾ ਕਿ ਜਿੱਦਾਂ ਇੱਕਦਮ ਸਥਿਤੀ ਜਿਹੜੀ ਹੈ ਵਿਸਫੋਟਕ ਜਿਹੀ ਹੋਈ ਥੋੜ੍ਹੀ ਬਹੁਤ, ਅਤੇ ਨਾਲ ਨਾਲ ਸੁਪਰੀਮ ਕੋਰਟ ਵੱਲੋਂ ਵੀ ਫੈਸਲਾ ਆਇਆ, ਇੱਕਦਮ ਸੁਣਵਾਈ ਹੋਈ, ਨਾਲ ਨਾਲ ਸੂਬਾ ਸਰਕਾਰ ਨੇ ਬਿਆਨ ਦਾਗਿਆ।
ਜੀ।
ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਹੁਣ ਅੱਜ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੈਗੇ ਸੀ ਉਹ, ਤਾਂ ਕੱਲ੍ਹ ਨੂੰ ਸਥਿਤੀ ਹੋਰ ਵੀ ਗੰਭੀਰ ਹੋ ਸਕਦੀ ਹੈ, ਚਿੰਤਾਜਨਕ ਹੋ ਸਕਦੀ ਹੈ।
ਜੀ।
ਅਤੇ ਬਹੁਤ ਸਾਰੀਆਂ ਸ਼ਖਸੀਅਤਾਂ, ਜਥੇਬੰਦੀਆਂ ਅਤੇ ਕਲਾਕਾਰ ਵਗੈਰਾ ਦੁਬਾਰਾ ਫੇਰ ਇਕੱਠੇ ਹੋਣੇ ਸ਼ੁਰੂ ਹੋ ਗਏ ਉੱਥੇ। ਉਹ ਸੰਘਰਸ਼ ਜਿਹੜਾ ਹੈਗਾ ਪਿਛਲੇ ਵਾਰ ਜਿਵੇਂ ਵੱਡਾ ਰੂਪ ਧਾਰਨ ਕਰ ਗਿਆ ਸੀਗਾ, ਅਤੇ ਉਸੇ ਤਰ੍ਹਾਂ ਦੀ ਸਥਿਤੀ ਜਿਹੜੀ ਹੈਗੀ ਆ ਉਹ ਹੋਣੀ ਸ਼ੁਰੂ ਹੋ ਗਈ ਉੱਥੇ।
ਜੀ। ਜੀ। ਜੀ ਬਿਲਕੁਲ। ਦੇਖੋ ਹੈ ਵੀ ਹੈ ਪਰਮਿੰਦਰ ਜੀ ਕਿ ਇੱਕ ਤਾਂ ਉਹ ਉਮਰ ਦਰਾਜ ਨੇ, ਵਡੇਰੀ ਉਮਰ ਹੈ ਉਹਨਾਂ ਦੀ, ਅਤੇ ਨਾਲੋਂ ਨਾਲ ਉਹ ਭਿਆਨਕ ਬਿਮਾਰੀ ਹੈ ਕੈਂਸਰ, ਉਹਨਾਂ ਦੀ ਆਖਰੀ ਸਟੇਜ ਹੈ, ਅਤੇ ਹੁਣ ਭੁੱਖ ਹੜਤਾਲ ਹੈ।
ਜੀ
ਦੇਖੋ ਕਿ ਚਲੋ ਜੋ ਆਪਾਂ ਹੈ ਨਾ ਗੱਲ ਕਰਦੇ ਹਾਂ, ਜੋ ਉਹਨਾਂ ਦੀ ਆਲੇ ਦੁਆਲੇ ਕਿਸਾਨ ਆਗੂ ਨੇ, ਜਿਹੜੀ ਟੀਮ ਹੈ, ਉਹ ਕਹਿੰਦੇ ਨੇ ਕਿ ਅਸੀਂ ਮਤਲਬ ਪ੍ਰਸ਼ਾਸਨ ਨੂੰ ਇੱਥੋਂ ਡੱਲੇਵਾਲ ਸਾਹਿਬ ਨੂੰ ਚੁੱਕਣ ਵੀ ਨਹੀਂ ਦੇਣਾ। ਉੱਥੇ ਮਤਲਬ ਵੱਡਾ ਇੱਕ ਘੇਰਾ ਕੀਤਾ ਹੋਇਆ ਉਹਨਾਂ ਦੇ ਆਲੇ ਦੁਆਲੇ ਅਤੇ ਇੱਕ ਪ੍ਰੋਪਰ ਟੀਮ ਹੈ ਉਹਨਾਂ ਦੀ। ਇਸ ਤੋਂ ਇਲਾਵਾ ਟਰਾਲੀਆਂ, ਟਰੈਕਟਰ ਖੜ੍ਹੇ ਕਰਕੇ ਉੱਥੇ ਕੀਤਾ ਹੋਇਆ ਵੀ ਡੱਲੇਵਾਲ ਸਾਹਿਬ ਨੂੰ ਜਿਵੇਂ ਪਿਛਲੀ ਵਾਰ ਪ੍ਰਸ਼ਾਸਨ ਚੁੱਕ ਕੇ ਲੈ ਗਿਆ ਸੀ, DMC admit ਕਰਾਏ ਸੀ, ਕਿ ਉਹ ਚੀਜ਼ ਹੁਣ ਦੁਬਾਰੇ ਨਾ ਵਾਪਰੇ। ਪਰ ਇਸ ਚੀਜ਼ ਦੇ ਨਾਲੋਂ ਮੈਨੂੰ ਲੱਗਦਾ ਹੁੰਦਾ ਕਿ ਇਹ ਚੀਜ਼ ਜ਼ਿਆਦਾ ਜ਼ਰੂਰੀ ਹੈ ਕਿ ਜੇਕਰ Punjab ਪ੍ਰਸ਼ਾਸਨ ਕਰ ਵੀ ਰਿਹਾ ਕਿ ਅਸੀਂ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਡਿਟੇਨ ਕਰਕੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉੱਥੇ ਜਿਹੜਾ ਹੋਟਲ ਹੈ ਉਸ ਨੂੰ ਬਣਾ ਕੇ ਹੋਸਪਿਟਲ ਦੇ ਤਰ੍ਹਾਂ, ਜਾਨ ਜ਼ਿਆਦਾ ਜ਼ਰੂਰੀ ਹੈ ਡੱਲੇਵਾਲ ਸਾਹਿਬ ਹੋਰਾਂ ਦੀ, ਹੈ ਨਾ, ਕਿਉਂਕਿ ਮੰਗਾਂ 'ਤੇ ਲੜਾਈ ਵੀ ਉਦੋਂ ਹੀ ਲੜੀ ਜਾ ਸਕਦੀ ਹੈ ਜਦੋਂ ਲੜਨ ਵਾਲੇ ਲੋਕ ਰਹਿਣਗੇ। ਤੁਸੀਂ ਮੰਗਾਂ ਨੂੰ ਕੀ ਕਰੋਗੇ ਜੇ ਲੜਨ ਵਾਲੇ ਲੋਕ ਹੀ ਨਾ ਰਹੇ, ਉਹ ਕੁਰਬਾਨੀਆਂ ਦੇ ਕੇ ਚਲੇ ਗਏ।
ਬਿਲਕੁਲ ਸਥਿਤੀ ਹਾਲੇ ਤਾਂ ਦੇਖੋ, ਜਿੱਦਾਂ ਤੁਸੀਂ ਦੱਸਿਆ ਕਿ ਪ੍ਰਸ਼ਾਸਨ ਕੋਸ਼ਿਸ਼ ਤਾਂ ਪੂਰੀ ਕਰ ਰਿਹਾ। ਗੱਲ ਇਹ ਵੀ ਹੈਗੀ ਕਿ ਸੈਂਟਰ ਗੌਰਮੈਂਟ, ਜਿਵੇਂ ਗਰੇਵਾਲ, ਹਰਜੀਤ ਸਿੰਘ ਗਰੇਵਾਲ ਦਾ ਬਿਆਨ ਤੁਸੀਂ ਦੇਖਿਆ BJP ਦਾ, ਉਹਨਾਂ ਦਾ ਬਿਆਨ ਇੱਕ ਬੜਾ ਹੈਰਾਨ ਕਰਨ ਵਾਲਾ ਜਾਂ ਵਰਡਿੰਗ ਜਿਹੜੀ ਹੈਗੀ, ਮੈਂ ਅੱਜ ਪੜ੍ਹ ਰਿਹਾ ਸੀ ਅਖਬਾਰ ਦੇ ਵਿੱਚ, ਪਤਾ ਨਹੀਂ ਉਹ ਲਿਖੀ ਹੋਈ ਹੈ ਜਿਹੜੀ ਉਸ ਕਰਕੇ ਜਾਂ ਪੱਤਰਕਾਰ ਵੱਲੋਂ ਕਿਤੇ ਆਪ ਹੀ ਲਿਖੀ ਦੀ ਹੈ।
ਜੀ,
ਉਹ ਕਹਿੰਦੇ ਕਿ ਮੈਂ ਮਤਲਬ ਗਰੇਵਾਲ ਸਾਹਿਬ ਕਹਿ ਰਹੇ ਆ, ਮੈਂ ਚਾਹੁੰਦਾ ਕਿ ਡੱਲੇਵਾਲ ਸਾਹਿਬ ਬਚਣ।
ਜੀ।
ਵੀ ਡੱਲੇਵਾਲ ਸਾਹਿਬ ਬਚਣ ਦਾ ਬਿਆਨ ਦੇਣ ਨਾਲੋਂ ਤੁਸੀਂ ਬਿਆਨ Modi ਸਰਕਾਰ ਬਾਰੇ ਕਿਉਂ ਨਹੀਂ ਦਿੰਦੇ?
ਵੀ ਤੁਸੀਂ ਮਨ 'ਚ ਪਹਿਲਾਂ ਹੀ ਧਾਰਿਆ ਹੋਇਆ ਕਿ ਉਹ ਮਰਨਗੇ।
ਹਾਂ, ਤੁਸੀਂ ਗੱਲ ਕਰੋ ਕਿ ਮੈਂ ਚਾਹੁੰਦਾ ਬਈ ਸਾਡੀ BJP ਦੀ ਜਿਹੜੀ ਸਰਕਾਰ ਹੈ ਸੈਂਟਰ 'ਚ ਚਾਹੇ ਹਰਿਆਣੇ 'ਚ, ਉਹ ਨਾਲ ਮਿਲ ਕੇ ਡੱਲੇਵਾਲ ਸਾਹਿਬ ਨਾਲ ਗੱਲ ਕਰਕੇ ਉਹਨਾਂ ਦਾ ਮਰਨ ਵਰਤ ਤੁੜਵਾਉਣ, ਮੰਗ ਮੰਨਣ।
ਜੀ। ਜੀ।
ਇਹ ਨਹੀਂ ਗੱਲ ਕਹਿੰਦੇ ਮੈਂ ਚਾਹੁੰਦਾ ਕਿ ਡੱਲੇਵਾਲ ਸਾਹਿਬ ਬਚਣ, ਇਹ ਕੋਈ ਬਿਆਨ ਆ?
ਜੀ।
ਤੇ ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਉਹ ਪ੍ਰਸ਼ਾਸਨ ਦਾ ਜ਼ੋਰ ਤਾਂ ਲੱਗਿਆ ਹੋਇਆ ਕਿ ਉਹਨਾਂ ਨੂੰ ਜਲਦ ਤੋਂ ਜਲਦ ਹਸਪਤਾਲ ਲਿਆਂਦਾ ਜਾਵੇ। ਈਵਨ ਕਿ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਇੱਕ ਹਫ਼ਤੇ ਲਈ ਹਸਪਤਾਲ ਲੈ ਕੇ ਜਾਓ, ਇਲਾਜ ਕਰੋ ਇਹਨਾਂ ਦਾ।
ਹੂੰ।
ਅਤੇ 3-4 ਹਜ਼ਾਰ ਜਿਹੜਾ ਉਹਨਾਂ ਦਾ ਸਮਰਥਕ ਹੈਗਾ ਉੱਥੇ, ਉਹ ਘੇਰਾ ਘੱਤੀ ਬੈਠਾ ਆ ਡੱਲੇਵਾਲ ਸਾਹਿਬ ਦੇ ਆਲੇ ਦੁਆਲੇ, ਜਾਣੀ ਕਿ ਛੇਤੀ ਕਿਤੇ ਸਖਤੀ ਵੀ ਨਹੀਂ ਕਰ ਸਕਦੇ ਉਹ ਪ੍ਰਸ਼ਾਸਨ, ਹਾਲਤ ਗੰਭੀਰ ਹੈ।
ਜੀ। ਹੂੰ। ਜੀ। ਹੂੰ।
ਅਤੇ ਉਦੋਂ ਉਹ ਇਹ ਵੀ ਹੈ ਕਿ ਜੇ ਸੁਪਰੀਮ ਕੋਰਟ ਦਾ ਦਬਾਅ ਬਣਦਾ ਦਿਖਦਾ ਕੱਲ੍ਹ ਨੂੰ ਸੈਂਟਰ ਗੌਰਮੈਂਟ ਦੇ ਉੱਤੇ, ਜਾਂ ਰਿਪੋਰਟਸ ਜਿਹੜੀਆਂ ਮੰਗੀਆਂ ਉਹਨਾਂ ਦੇ ਵਿੱਚ ਲੱਗਦਾ ਸੁਪਰੀਮ ਕੋਰਟ ਨੂੰ ਕਿ ਸੱਚੀ ਮੁੱਚੀ ਜਿਹੜੀ ਝੂਠੀ ਬਿਆਨਬਾਜ਼ੀ ਸੈਂਟਰ ਗੌਰਮੈਂਟ ਕਰਕੇ ਬਚਣ ਦੀ ਕੋਸ਼ਿਸ਼ ਕਰ ਰਹੀ ਆ, ਤਾਂ ਕਿਤੇ ਨਾ ਕਿਤੇ ਆਰਡਰ ਵੀ ਸਖਤ ਆ ਸਕਦਾ।
ਜੀ। ਹੂੰ।
ਜੇ ਕਿਸਾਨਾਂ ਦੇ ਹੱਕ 'ਚ ਜਾਂ ਲੋਕਾਂ ਦੇ ਹੱਕ ਦੇ ਵਿੱਚ ਅਦਾਲਤਾਂ ਫੈਸਲੇ ਕਰਦੀਆਂ ਨੇ, ਦੇਖਿਆ ਜਾਵੇ ਤਾਂ ਸੈਂਟਰ ਗੌਰਮੈਂਟ ਨੂੰ ਝਾੜ ਪੈ ਸਕਦੀ।
ਜੀ। ਹੂੰ।
ਅੱਜ ਵੀ ਝਾੜ ਪਈ ਤਾਂ ਹੈ, ਲੇਕਿਨ ਥੋੜ੍ਹੀ ਤਲਖੀ ਦੇ ਨਾਲ ਬਾਵਜੂਦ ਹੋ ਸਕਦਾ ਸੈਂਟਰ ਗੌਰਮੈਂਟ ਨੂੰ ਕਿਸੇ ਤਰੀਕੇ ਨਾਲ ਟਾਲ ਮਟੋਲ ਕਰਨ ਦੀ ਕੋਸ਼ਿਸ਼ ਕਰੇ, ਕਿਉਂਕਿ ਕਿਤੇ ਨਾ ਕਿਤੇ ਝੁਕਣਾ ਜਿਹੜਾ ਹੈਗਾ Modi ਸਰਕਾਰ ਨੂੰ ਪਸੰਦ ਨਹੀਂ ਹੈ।
ਜੀ।
ਪਿੱਛੇ ਜਿਹੇ ਵੀ ਤੁਸੀਂ ਦੇਖਿਆ ਤਿੰਨ ਖੇਤੀ ਕਾਨੂੰਨਾਂ ਬਾਰੇ ਝੁਕਣ ਕਰਕੇ ਕਿੱਡਾ ਲੰਬਾ ਸੰਘਰਸ਼ ਛੇੜਨਾ ਪਿਆ ਸੀ।
ਜੀ ਹਾਂ
ਸੋ ਖੈਰ, ਇੱਕ ਇਨਸਾਨ ਦੀ ਜ਼ਿੰਦਗੀ ਦਾ, ਇੱਕ ਆਗੂ ਦੀ ਜ਼ਿੰਦਗੀ ਦਾ ਇੱਥੇ ਸਵਾਲ ਹੈਗਾ। ਦੇਖੋ, ਸੁਪਰੀਮ ਕੋਰਟ ਵਰਗੀਆਂ ਜਾਂ ਪ੍ਰਸ਼ਾਸਨ ਜਾਂ ਹਾਲਾਤ, ਇੱਥੋਂ ਤੱਕ ਕਿ ਇਹ ਵੀ ਕਿਹਾ ਜਾ ਰਿਹਾ ਕਿ ਡੱਲੇਵਾਲ ਸਾਹਿਬ ਆਪ ਪਰੇ ਹੋ ਜਾਣ, ਕਿਸੇ ਹੋਰ ਨੂੰ ਮਰਨ ਵਰਤ 'ਤੇ ਬਿਠਾ ਦੇਣ।
ਜੀ।
ਚਲੋ ਖੈਰ, ਇੱਦਾਂ ਹੁੰਦਾ ਤਾਂ ਨਹੀਂ, ਲੇਕਿਨ ਸੁਝਾਅ ਨਾਲ ਨਾਲ ਚੱਲਦੇ ਆ ਰਹੇ ਆ ਕਿ ਕਿਸੇ ਤਰੀਕੇ ਨਾਲ ਡੱਲੇਵਾਲ ਸਾਹਿਬ ਨੂੰ ਉੱਥੋਂ ਹਟਾਇਆ ਜਾਵੇ ਅਤੇ ਕਿਸੇ ਹੋਰ ਨੂੰ ਤੰਦਰੁਸਤ ਬੰਦੇ ਨੂੰ ਬਿਠਾ ਲਿਆ ਜਾਵੇ। ਕੱਲ੍ਹ ਨੂੰ ਹੋ ਸਕਦਾ ਉਹ ਮਰਨ ਵਰਤ ਹਟ ਜੇ ਜਾਂ ਕਿਸੇ ਤਰ੍ਹਾਂ ਉਹਨੂੰ ਝੁਕਾ ਲਿਆ ਜਾਵੇ।
ਜੀ ਹਾਂ
ਕੋਸ਼ਿਸ਼ਾਂ ਜਾਰੀ ਹੁੰਦੀਆਂ ਨੇ, ਹਰ ਇੱਕ ਤਰ੍ਹਾਂ ਦਾ ਹੱਥਕੰਡਾ ਵਰਤਿਆ ਜਾਂਦਾ ਜੀ।
ਜੀ ਜੀ। ਨਹੀਂ, ਦੇਖੋ ਕਿ ਆਹੀ ਹੈ ਕਿ ਕਿਸੇ ਮਤਲਬ ਸੁਹਿਰਦ ਤਰੀਕੇ ਦੇ ਨਾਲ ਇਸ ਗੱਲ ਦਾ ਨਿਬੇੜਾ ਹੋਵੇ, ਕਿਉਂਕਿ ਇਹ MSP ਦੀ ਲੜਾਈ ਤਾਂ ਵੱਡੀ ਹੈ। ਪਰਮਿੰਦਰ ਜੀ, ਜਦੋਂ ਮੈਂ ਗੱਲ ਕਰ ਰਿਹਾ ਸੀ ਕਿ ਜਿਹੜੇ ਪੰਥ ਦੇ ਮਸਲੇ ਨੇ ਉਹ ਉਲਝੇ ਹੋਏ ਨੇ, ਅਤੇ ਉਦੋਂ ਮੈਨੂੰ ਲੱਗ ਵੀ ਰਿਹਾ ਸੀ ਕਿ ਇਹ ਪੰਥ ਦੇ ਮਸਲੇ ਕਹੀਏ ਆਪਾਂ ਇਹਨਾਂ ਨੂੰ ਜਾਂ ਫਿਰ ਕਹੀਏ ਕਿ ਇਹ ਨਿੱਜੀ ਮਸਲੇ ਨੇ, ਕਿਉਂਕਿ ਬੇਸ਼ੱਕ ਇੱਕ ਅਹੁਦੇਦਾਰ ਉਹ ਲੋਕ ਨੇ, ਜਿਵੇਂ ਆਪਣਾ ਜਥੇਦਾਰ ਹਰਪ੍ਰੀਤ ਜੀ ਹੋ ਗਏ, ਉਹ ਇੱਕ ਮਤਲਬ ਵੱਡੀ ਪੁਜੀਸ਼ਨਾਂ 'ਤੇ ਹੈ ਨਾ ਰਹੇ ਨੇ, ਹੁਣ ਦਮਦਮਾ ਸਾਹਿਬ ਸੀ ਉਹ, ਅਤੇ ਦੂਜੇ ਪਾਸੇ SGPC ਹੋ ਗਈ, ਵਿਰਸਾ ਸਿੰਘ ਵਲਟੋਹਾ ਸਾਹਿਬ ਨਾਲ ਇੱਕ ਜਿਹੜੀ ਉਹਨਾਂ ਦੀ ਵੀਡੀਓ ਸੀ ਉਹ ਬਾਹਰ ਆਈ, ਦੋਵਾਂ ਦੀ ਗੱਲ ਹੋ ਰਹੀ ਹੈ, ਤਲਖੀ ਦਾ ਰੂਪ ਧਾਰਨ ਕੀਤਾ ਹੋਇਆ। ਇਸ ਤੋਂ ਪਹਿਲਾਂ ਵੀ ਜਾਂ ਫਿਰ ਜਿੰਨੀਆਂ ਗੱਲਾਂ ਰਹੀਆਂ ਜਾਂ ਲਗਾਤਾਰ ਹੁਣ ਜਿਸ ਤਰੀਕੇ ਦੀਆਂ ਇੱਕ ਇੰਟਰਵਿਊ ਆਈ ਸੀ ਉਹ ਫਿਰ ਹਟਾ ਲਈ ਗਈ, ਉਸ ਤੋਂ ਬਾਅਦ ਇੱਕ ਫਿਰ ਪੋਸਟ ਪਾਈ ਜਾਂਦੀ ਹੈ ਅਤੇ ਉਸ ਪੋਸਟ ਦੇ ਵਿੱਚ ਬੜਾ ਕੁਛ ਲਿਖਿਆ ਜਾਂਦਾ, ਉਹ ਚੀਜ਼ਾਂ ਨੇ। ਅਤੇ ਅੱਜ ਮੀਟਿੰਗ ਵੀ ਸੀ SGPC ਅੰਤਰਿਮ ਕਮੇਟੀ ਦੀ, ਉਹਨਾਂ ਨੇ ਫੈਸਲਾ ਵੀ ਲਿਆ, ਅਤੇ ਕੀ ਫੈਸਲਾ ਲਿਆ ਉਹਨਾਂ ਨੇ ਉਹ ਵੀ ਤੁਸੀਂ ਸਾਂਝਾ ਕਰ ਦਿਓ, ਅਤੇ ਕੀ ਸਾਰੀ ਗੱਲਬਾਤ ਹੈ ਉਸ ਬਾਰੇ ਵੀ ਚਾਨਣਾ ਪਾ ਦਿਓ।
ਅੰਤਰਿਮ ਕਮੇਟੀ ਦੀ ਮੀਟਿੰਗ ਸੀਗੀ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜੇ ਉੱਤੇ ਉਹਦੇ ਇਲਜ਼ਾਮ ਲੱਗੇ ਨੇ, ਉਹਨਾਂ ਦੇ ਸਾਧੂ ਵੱਲੋਂ ਲਗਾਏ ਗਏ ਨੇ, ਕਾਫੀ ਗੰਭੀਰ ਇਲਜ਼ਾਮ ਨੇ ਉਹਨਾਂ ਦੇ ਉੱਤੇ।
ਜੀ ਹਾਂ
ਇੱਕ ਜਾਂਚ ਕਮੇਟੀ ਨਿਯੁਕਤ ਕਰ ਦਿੱਤੀ ਗਈ ਹੈ। ਜਿਹੜਾ ਫੈਸਲਾ ਹੋਇਆ ਉੱਥੇ, ਉਹ ਤਿੰਨ ਮੈਂਬਰੀ ਕਮੇਟੀ ਹੈ, 2 ਹਫ਼ਤਿਆਂ ਦਾ ਸਮਾਂ ਦਿੱਤਾ।
ਜੀ
ਉਦੋਂ ਤੱਕ ਜਿਹੜੀ ਖਬਰ ਹੈਗੀ ਉਹ ਤਾਂ ਇਹ ਹੈ ਕਿ ਉਦੋਂ ਤੱਕ, ਯਾਨੀ ਕਿ 2 ਹਫ਼ਤਿਆਂ ਤੱਕ ਗਿਆਨੀ ਹਰਪ੍ਰੀਤ ਸਿੰਘ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਕਾਰਜਕਾਰੀ ਜੋ ਵੀ ਹੈਗੇ ਨੇ ਉਹ, ਉਹਨਾਂ ਦਾ ਚਾਰਜ ਵਾਪਸ ਲੈ ਲਿਆ ਉਹਨਾਂ ਤੋਂ।
ਜੀ।
ਖਬਰ ਇਹ ਆ, ਉਹ ਚਾਰਜ ਵਾਪਸ ਲੈ ਲਿਆ ਗਿਆ, ਉਹਨਾਂ ਦੀ ਥਾਂ 'ਤੇ ਉੱਥੋਂ ਦੇ ਹੈੱਡ ਗ੍ਰੰਥੀ ਜਗਤਾਰ ਸਿੰਘ ਨੂੰ ਸੇਵਾ ਜਿਹੜੀ ਹੈ ਸੰਭਾਲ ਦਿੱਤੀ ਗਈ ਹੈ।
ਜੀ।
ਉਹ ਆਹੀ ਜਿਹੜੀ ਇਹੀ ਕਾਰਵਾਈ ਜਿਹੜੇ ਹੈ Shiromani Akali Dal ਬਾਦਲ ਦੇ ਜਿਹੜੇ ਕੋਈ ਆਗੂ ਹੋਣਗੇ ਜਿਨ੍ਹਾਂ ਨਾਲ ਸਿੱਧੇ ਟਕਰਾਅ ਦੀ ਸਥਿਤੀ ਪੈਦਾ ਹੋਈ ਹੋਈ ਹੈ, ਚਾਹੇ ਵਲਟੋਹਾ ਸਾਹਿਬ ਨੇ, ਚਾਹੇ ਧਾਮੀ ਹੋਰੀ ਨੇ, ਚਾਹੇ ਬਾਦਲ ਸਾਹਿਬ ਉਹਨਾਂ ਦੇ ਕੋਈ ਹੋਰ, ਸੁਖਬੀਰ ਸਿੰਘ ਬਾਦਲ ਉਹਨਾਂ ਦੇ ਕੋਈ ਹੋਰ ਚਹੇਤੇ ਨੇ, ਉਹਨਾਂ ਨੂੰ ਉਹ ਚਾਹੁੰਦੇ ਸੀਗੇ, ਉਹ ਕਾਰਵਾਈ ਜਿਹੜੀ ਹੈਗੀ ਆ ਉਹ ਹੋ ਗਈ।
ਜੀ ਜੀ ਹਾਂ
ਹੁਣ ਛੇਤੀ ਕਿਤੇ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਦੁਬਾਰਾ ਉਸ ਪਦਵੀ ਦੇ ਉੱਤੇ ਕਿਸੇ ਤਰ੍ਹਾਂ ਬਿਰਾਜਮਾਨ ਕੀਤਾ ਜਾਊਗਾ।
ਜੀ
ਲਾਂਭੇ ਕਰਨਾ ਸੀ, ਕਿਸੇ ਨਾ ਕਿਸੇ ਤਰੀਕੇ ਕਰ ਦਿੱਤਾ ਗਿਆ।
ਹਾਂ
ਹੁਣ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਪਹਿਲਾਂ ਹੀ ਬਾਦਲ ਸਾਹਿਬ ਦੇ ਯਾਨੀ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਪਰਿਵਾਰ ਦੇ ਉੱਤੇ ਦੋਸ਼ ਲੱਗਦੇ ਹੀ ਆਏ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋਣ ਚਾਹੇ ਜਥੇਦਾਰ ਹੋਣ, ਉਹ ਸਾਬਤ ਵੀ ਹੋ ਚੁੱਕਿਆ ਅਕਾਲ ਤਖਤ ਸਾਹਿਬ ਦੇ ਸਾਹਮਣੇ, ਸਮੁੱਚੀ ਸੰਗਤ ਦੇ ਸਾਹਮਣੇ ਸੁਖਬੀਰ ਸਿੰਘ ਬਾਦਲ ਨੇ
ਜੀ ਕਬੂਲ ਕਰ ਲਿਆ ਸੀ ਉਹ।
ਹਾਂਜੀ, ਇਕਬਾਲ ਕਰ ਲਿਆ ਸੀ, ਕਬੂਲ ਕਰ ਲਿਆ ਸੀ ਕਿ ਬਹੁਤ ਗਲਤੀਆਂ ਹੋਈਆਂ ਨੇ ਜੀ।
ਜੀ
ਜਾਣੀ ਕਿ ਹੁਣ ਵੀ ਇਹ ਗੱਲ ਜਾਰੀ ਹੈ ਕਿ ਕਿਸੇ ਨੂੰ ਵੀ ਹਟਾਉਣਾ, ਕਿਸੇ ਨੂੰ ਵੀ ਲਾਉਣਾ, ਉਹ ਇੱਥੋਂ ਹੀ ਚੱਲੂਗਾ ਜਾਂ ਚੱਲਦਾ ਰਿਹਾ, ਚੱਲੂਗਾ ਵੀ, ਹੁਣ ਵੀ ਚੱਲ ਰਿਹਾ।
ਜੀ ਜੀ
ਉਹ ਗੱਲ ਸਾਬਤ ਹੁੰਦੀ ਨਜ਼ਰ ਆ ਰਹੀ ਹੈ। ਹੁਣ ਇਹ ਫੈਸਲਾ ਜਿਹੜਾ ਹੈਗਾ ਤੁਰੰਤ ਲਿਆ ਗਿਆ, ਇਲਜ਼ਾਮ ਲੱਗੇ, ਕੋਈ ਆਂਦਾ ਬੰਦਾ ਇਲਜ਼ਾਮ ਲਾ ਕੇ। ਹੁਣ ਇਹੀ ਚੀਜ਼ਾਂ ਜਦੋਂ ਜਥੇਦਾਰੀ ਸੌਂਪੀ ਗਈ ਸੀ, ਜਦੋਂ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਕਾਰਜਕਾਰੀ ਜਥੇਦਾਰ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ, ਉਦੋਂ ਕਿਉਂ ਨਹੀਂ ਕੀਤੀ ਗਈ?
ਜੀ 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 ਜੀ
ਉਦੋਂ ਉਹਨਾਂ ਦਾ ਪਿਛੋਕੜ ਕਿਉਂ ਨਹੀਂ ਦੇਖਿਆ ਗਿਆ? ਉਦੋਂ ਉਹ ਬੰਦਾ ਵੀ ਕਿੱਥੇ ਸੀ?
ਜੀ
ਜੇ ਅੱਜ ਪਾਵਰ ਮੰਨੀ ਜਾਏ ਤਾਂ ਪਾਵਰ ਤਾਂ ਅੱਜ ਵੀ ਉਨੀ ਹੀ ਆ ਜਥੇਦਾਰ ਸਾਹਿਬ ਦੇ, ਚਾਹੇ ਦਮਦਮਾ ਸਾਹਿਬ ਦੇ, ਚਾਹੇ ਅਕਾਲ ਤਖਤ ਸਾਹਿਬ, ਪਾਵਰ ਤਾਂ ਉਨੀ ਹੈ।
ਜੀ ਜੀ
ਅਤੇ ਉਹ ਅੱਜ ਕੋਈ ਖਤਰਾ ਨਹੀਂ ਉਹਨਾਂ ਤੋਂ।
ਜੀ ਜੀ
ਉਦੋਂ ਖਤਰਾ ਸੀ ਕਿ ਉਦੋਂ ਇਹ ਗੱਲ ਸੀ ਕਿ ਉਹ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨੇੜੇ ਸੀਗੇ, ਤਾਂ ਕਰਕੇ ਉਹਨਾਂ ਨੂੰ ਜਥੇਦਾਰ ਬਣਾ ਦਿੱਤਾ ਗਿਆ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ, ਅਤੇ ਉਹ ਪਾਵਰ ਹੋਰ ਜ਼ਿਆਦਾ ਸੀ।
ਜੀ
ਅੱਜ ਉਹ Akali-Dal ਬਾਦਲ ਦੇ ਵਿਰੁੱਧ ਬੋਲਦੇ ਨਜ਼ਰ ਆ ਰਹੇ ਨੇ, ਉਹਨਾਂ ਦੇ ਆਗੂਆਂ ਨਾਲ ਟਕਰਾ ਲੈਂਦੇ ਨਜ਼ਰ ਆ ਰਹੇ, ਟਾਕਰਾ ਕਰਦੇ ਨਜ਼ਰ ਆ ਰਹੇ ਨੇ, ਟਕਰਾਅ ਦੀ ਸਥਿਤੀ ਪੈਦਾ ਕਰਦੇ ਨਜ਼ਰ ਆ ਰਹੇ ਨੇ।
ਜੀ ਜੀ
ਅੱਜ ਉਹਨਾਂ ਦੀ ਪਾਵਰ ਘੱਟ ਗਈ ਅਤੇ ਅੱਜ ਉਹ ਸਾਹਮਣੇ ਬੰਦਾ ਆ ਕੇ ਬੋਲ ਜਾਵੇ, ਕੁਛ ਵੀ ਬੋਲਦੇ, ਅਤੇ ਜੇ ਬੋਲੇ ਤਾਂ ਨਾਲ ਨਾਲ ਐਕਸ਼ਨ ਹੋਵੇ।
ਜੀ
ਫਿਰ ਦੂਜੀ ਗੱਲ, ਜੇ ਜਥੇਦਾਰ ਕਿਸੇ ਨੂੰ ਨਿਯੁਕਤ ਕੀਤਾ ਜਾਂਦਾ, ਚਲੋ Akali-Dal ਬਾਦਲ ਦੇ ਵੱਲੋਂ ਹੀ ਕਹਿ ਦਿਓ ਆਪਾਂ ਨਿਯੁਕਤ ਕੀਤਾ ਜਾਂਦਾ, ਤਾਂ ਮਤਲਬ ਇਹ ਸਵਾਲ ਨਹੀਂ ਪੈਦਾ ਹੋ ਗਿਆ ਹੁਣ ਕਿ ਉਹਦਾ ਪਿਛੋਕੜ ਜਾਂ ਉਹਦਾ ਅੱਗਾ ਪਿੱਛਾ ਕੁਛ ਵੀ ਨਹੀਂ ਵਿਚਾਰਿਆ ਜਾਂਦਾ,
ਜੀ ਹਾਂ ਬਿਲਕੁਲ ਬਿਲਕੁਲ ਜੀ
ਦੇਖਿਆ ਨਹੀਂ ਜਾਂਦਾ ਕੁਛ ਇਸ ਤਰ੍ਹਾਂ ਦਾ। ਪਹਿਲਾਂ ਹੁਣ ਦੋਸ਼ ਤਾਂ ਪਹਿਲਾਂ ਵੀ ਲੱਗਦੇ ਗਏ ਆ, ਬੀਬੀ ਜਗੀਰ ਕੌਰ 'ਤੇ ਵੀ ਇਲਜ਼ਾਮ ਲੱਗੇ ਆ, ਉਹਦੇ 'ਤੇ ਵੀ ਇਲਜ਼ਾਮ ਤਾਂ ਲੱਗੇ ਹੀ ਹੈ, ਠੀਕ ਹੈ।
ਜੀ
ਜੇ Akali-Dal ਦੇ ਬਾਦਲ ਦੇ ਉਹ ਆਪਣੇ ਦੇਖੇ ਜਾਣ, ਉਹਨਾਂ ਦੇ ਵੀ ਸਿਆਸੀ ਆਗੂਆਂ ਦੇ ਕਿੱਡੇ ਕਿੱਡੇ ਇਲਜ਼ਾਮ ਲੱਗੇ ਨੇ, ਠੀਕ ਹੈ ਜੀ।
ਜੀ
ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਏ, ਖੁਦ ਸੁਖਬੀਰ ਸਿੰਘ ਬਾਦਲ ਦੇ ਕਿੱਡੇ ਕਿੱਡੇ ਵੱਡੇ ਇਲਜ਼ਾਮ ਨੇ, ਉਹਦੇ ਬੇਅਦਬੀ ਤੱਕ ਦੇ ਇਲਜ਼ਾਮ ਤੱਕ ਉਹਨਾਂ ਨੇ ਕਬੂਲ ਕਰ ਲਏ ਹੈ, ਠੀਕ ਹੈ ਜੀ।
ਜੀ
ਗੋਲੀਬਾਰੀ ਤੱਕ ਦੇ ਇਲਜ਼ਾਮ, ਠੀਕ ਹੈ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਤਸ਼ੱਦਦ ਕਰਿਆ, ਉਹਨਾਂ ਦੇ ਉੱਤੇ ਉਹਨਾਂ ਨੂੰ ਪਦਵੀਆਂ ਦੇਣ ਦੇ ਤੱਕ ਦੇ ਇਲਜ਼ਾਮ, ਫਿਰ ਉਹਨਾਂ ਨੂੰ ਕਿਉਂ ਨਹੀਂ ਹਟਾਇਆ ਗਿਆ?
ਜੀ ਜੀ
ਉਹਨਾਂ ਦੇ ਉੱਤੇ ਤੁਰੰਤ ਫੈਸਲੇ ਕਿਉਂ ਨਹੀਂ ਲਏ ਗਏ?
ਜੀ ਬਿਲਕੁਲ
ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਅੱਜ ਵੀ ਮਤਲਬ ਇਹ ਸਾਬਤ ਹੁੰਦੀਆਂ ਨਜ਼ਰ ਆ ਰਹੀਆਂ ਨੇ। ਜੇ ਇਹਨਾਂ ਦਾ ਗੱਲਬਾਤ ਹੈਗਾ, ਕਬਜ਼ਾ ਹੈਗਾ ਤਾਂ ਹੈਗਾ ਹੀ ਆ। ਇਹ ਸਿਰਫ ਤੇ ਸਿਰਫ ਖੇਡ ਰਚੀ ਜਾ ਰਹੀ ਹੈ ਲੋਕਾਂ ਨੂੰ ਮੂਰਖ ਬਣਾਉਣ ਦੀ ਕਿ ਇੱਦਾਂ ਹੋ ਗਿਆ ਜੀ, ਇੱਦਾਂ ਹੋ ਗਿਆ ਜੀ, ਮਾਫੀਆ ਹੋ ਗਈ, ਚੱਲ ਗਿਆ ਜੀ, ਫਲਾਣਾ ਜੀ। ਇਹ ਗ੍ਰਾਫ ਕਿਤੇ ਮੈਨੂੰ ਲੱਗਦਾ ਨਹੀਂ ਕਿ ਜਿਹੜਾ ਗ੍ਰਾਫ ਨੀਵਾਂ ਆਇਆ ਸੀ ਹੋਰ ਉੱਚਾ ਜਾਊਗਾ ਜਾਂ ਕੋਈ ਇਹਨੂੰ ਸਹਾਇਤਾ ਮਿਲੂਗੀ ਜਾਂ ਸਿੰਪਥੀ ਮਿਲੂਗੀ।
ਜੀ।
ਇਹ ਕਾਰਵਾਈਆਂ ਜਿਹੜੀਆਂ ਆਲੇ ਦੁਆਲੇ ਤੋਂ ਹੋ ਰਹੀਆਂ ਨੇ, ਇਹ ਕਿਤੇ ਨਾ ਕਿਤੇ ਹੋਰ ਢਾਹ ਲਾਉਣਗੀਆਂ Akali-Dal ਬਾਦਲ ਤੇ ਸ਼੍ਰੋਮਣੀ ਕਮੇਟੀ ਜਾਂ ਜਿਹੜੇ ਤਖਤ ਸਾਹਿਬਾਨਾਂ ਦੀ ਸਰਬਉੱਚਤਾ ਹੈਗਾ।
ਜੀ ਨਹੀਂ, ਬਿਲਕੁਲ ਬਿਲਕੁਲ ਢਾਹ ਤਾਂ ਪਰਮਿੰਦਰ ਜੀ ਲੱਗਦੀ ਹੈ। ਬਾਕੀ ਸੋ ਦੇਖਣ ਵਾਲਾ ਹੋਊਗਾ ਕਿ ਹੁਣ ਇਹਨਾਂ ਜਿਹੜੇ ਗੱਲਾਂ ਦੇ ਮਤਲਬ ਤੁਸੀਂ ਐਂ ਕਹਿ ਲਓ ਕਿ ਨਬੇੜੇ ਆ, ਨਬੇੜੇ ਉਹ ਕਿੱਥੇ ਜਾ ਕੇ ਹੋਣਗੇ, ਕਿਉਂਕਿ ਇਹ ਤਾਂ ਉਹ ਖਿੱਦੋ ਹੈ ਜਿਹੜੀ ਉੱਧਰਦੀ ਹੀ ਜਾਣੀ ਹੈ। ਬਾਕੀ ਤੁਸੀਂ ਪ੍ਰੋਗਰਾਮ 'ਤੇ ਸ਼ਾਮਲ ਹੋਏ, ਵਿਚਾਰ ਸਾਂਝੇ ਕੀਤੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ।
ਜੀ ਦੋਸਤੋ, ਤੁਸੀਂ ਦੇਖ ਰਹੇ ਸੀ Lok Ran Punjabi ਤੇ ਜਿਹੜੇ ਤੁਹਾਡੇ ਵਿਚਾਰ ਨੇ ਉਹ ਹਰ ਵਾਰ ਦੀ ਤਰ੍ਹਾਂ ਤੁਸੀਂ ਲਿਖ ਕੇ ਭੇਜ ਸਕਦੇ ਹੋ ਸਾਨੂੰ ਕਿ ਤੁਹਾਡੀ ਇਹਨਾਂ ਗੱਲਾਂ ਬਾਬਤ ਕੀ ਰਾਏ ਹੈ।